ਭਗਤ ਧੰਨੇ ਨੂੰ ਮਹਾਰਾਜ ਕਹਿੰਦੇ ਨੇ ਇਹਨੂੰ ਸਮਝਾਈਏ, ਇਹ ਸਾਡਾ ਪਿਆਰਾ ਵਾ, ਤੇ ਜੇ ਇਹ ਦੂਜੀ ਤੀਜੀ ਵਾਰੀ ਹੰਕਾਰ ਆ ਗਿਆ ਤੇ ਇਹਦੀ ਖੇਡ ਖਰਾਬ ਹੋ ਜਾਣੀ ਆ। ਮਹਾਰਾਜ ਕਹਿੰਦੇ ਨੇ ਜਾ ਕੁਝ ਘਰੋਂ ਲਿਆ ਛਕੀਏ ਕੁਝ। ਤੂੰ ਆਂਦਾ ਜੀ ਕੀ ਛਕਣਾ ਜੇ? ਮਹਾਰਾਜ ਕਹਿੰਦੇ ਪ੍ਰਸ਼ਾਦਾ ਹੀ ਲਾਇਆ। ਤੋ ਪਿੰਡ ਗਿਆ, ਜਿਹੜੇ ਰਾਹਾਂ ਥਾਣੀ ਰੋਜ਼ ਆਉਂਦਾ ਸੀ ਉਸੇ ਰਾਹ ਥਾਣੀ ਗਿਆ। ਅੱਗੇ ਉੱਥੇ ਕੁਝ ਨਹੀਂ ਸੀ, ਤੇ ਉੱਥੇ ਵੇਖਿਆ ਤੇ ਇੱਕ ਮਨੁੱਖ ਦਾ ਹੱਡੀਆਂ ਦਾ ਪਿੰਜਰ ਪਿਆ ਹੋਇਆ ਸੀ। ਉਹਦੇ ਮਨ ਵਿੱਚ ਕਿਤੇ ਕੋਈ ਕੁੱਤਾ ਕਾਤਾ ਕੋ ਧੂ ਕੇ ਹੱਡੋ ਰੋੜਿਓਂ ਇੱਧਰ ਨੂੰ ਲੈ ਆਇਆ ਵਾ ਹੱਡੀਆਂ। ਉਦੋਂ ਇਹ ਚੀਜ਼ਾਂ ਆਮ ਹੁੰਦੀਆਂ ਸੀ। ਅੱਗੇ ਗਿਆ ਤੇ ਇੱਕ ਹੋਰ ਪਿਆ ਵਾ, ਅੱਗੇ ਗਿਆ ਤੇ ਇੱਕ ਹੋਰ ਪਿਆ। ਉਹ ਗਿਣਤੀ ਕੀਤੀ ਅਠਾਰਾਂ ਪਿੰਜਰ ਉਹਦੇ ਉਹ ਮਨੁੱਖ ਦੇ ਪਏ ਸੀ, ਹੱਡੀਆਂ ਹੀ ਸੀ ਕੱਲੀਆਂ, ਸਿਰ ਦੀ ਖੋਪੜੀ, ਲੱਤਾਂ, ਬਾਹਾਂ, ਫੇਫੜੇ ਸਾਰੇ ਪਏ ਹੋਏ ਸੀ। ਅਠਾਰਾਂ। ਤੇ ਡਰ ਗਿਆ ਵੀ ਇਹ ਕੀ ਦਰਸ਼ਨ ਹੋਇਆ, ਚਲੋ ਹੁਣ ਆਇਆ ਵਾਂ ਤੇ ਪ੍ਰਸ਼ਾਦਾ ਲੈ ਕੇ ਜਾਊਂਗਾ, ਮੈਂ ਖਾਲੀ ਕਿੱਦਾਂ ਜਾਵਾਂ। ਪਿੰਡ ਚਲ ਗਿਆ, ਲੰਗਰ ਲਿਆ, ਆਉਂਦਿਆਂ ਅਠਾਰਾਂ ਫੇਰ ਪਏ ਸੀ। ਕਦੀ ਸਾਰੀ ਜ਼ਿੰਦਗੀ ਆਪਣੀ ਪੈਲੀ ਨੂੰ ਜਾਂਦਿਆਂ ਰਾਹ ਇਹੋ ਹੀ ਸੀ, ਕਦੀ ਇਹ ਚੀਜ਼ਾਂ ਨਹੀਂ ਸੀ ਵੇਖੀਆਂ। ਫਿਰ ਪ੍ਰਸ਼ਾਦਾ ਦਿੱਤਾ, ਮਹਾਰਾਜ ਅੱਗੇ ਰੱਖਿਆ, ਗੁਰੂ ਮਹਾਰਾਜ ਛਕਦੇ ਆ ਤੇ ਕਹਿੰਦਾ ਜੀ ਇੱਕ ਬੇਨਤੀ ਆ। ਮਹਾਰਾਜ ਨੇ ਦੱਸੋ, ਅੱਜ ਆਹ ਦਰਸ਼ਨ ਹੋਇਆ, ਉਹ ਅਠਾਰਾਂ ਪਿੰਜਰ ਕਿੱਥੋਂ ਆ ਗਏ ਜੀ, ਇੱਕੋ ਜਿਹਾ ਕੱਦ ਕਾਠ। ਤੇ ਉਹ ਹੱਸ ਕੇ ਮਹਾਰਾਜ ਕਹਿੰਦੇ ਨੇ ਤੂੰ ਕੀ ਸੋਚਦਾ ਸਾਂ ਵੀ ਤੂੰ ਸਵੇਰੇ ਚੌਂਕੜੀ ਮਾਰੀ ਤੇ ਸ਼ਾਮਾਂ ਨੂੰ ਤੂੰ ਮੇਰਾ ਦਰਸ਼ਨ ਕਰ ਲਿਆ, ਐਡੀ ਛੇਤੀ ਭਲਾ ਦਰਸ਼ਨ ਹੋ ਗਿਆ ਤੈਨੂੰ। ਇਹ ਅਠਾਰਾਂ ਪਿੰਜਰ ਤੇਰੇ ਨੇ, ਅਠਾਰਾਂ ਜਨਮ ਪਿਛਲੇ ਇੰਨੀ ਬੰਦਗੀ ਕੀਤੀ ਆ, ਇੰਨੀ, ਤੇ ਹਰ ਜਨਮ ਵਿੱਚ ਇੱਛਾ ਇਹ ਸੀ ਦਰਸ਼ਨ ਕਰਨਾ, ਦਰਸ਼ਨ ਕਰਨਾ। ਤੇ ਮਹਾਰਾਜ ਕਹਿੰਦੇ ਨੇ ਜਦੋਂ ਹਰ ਜਨਮ ਵਿੱਚ ਬੰਦਗੀ ਕਰ ਕਰਕੇ ਕਰ ਕਰਕੇ ਤੇ ਅਖੀਰ ਤੇਰਾ ਫੈਸਲਾ ਹੁੰਦਾ ਸੀ ਵੀ ਹੁਣ ਕੱਖ ਨਹੀਂ ਖਾਣਾ ਨਾ ਪੀਣਾ, ਉਦੋਂ ਹੀ ਉੱਠਣਾ ਵਾ ਜਦੋਂ ਦਰਸ਼ਨ ਹੋਊਗਾ। ਤੇ ਮਹਾਰਾਜ ਕਹਿੰਦੇ ਨੇ ਅਠਾਰਾਂ ਜਨਮ ਦੇ ਤੂੰ ਇੱਕ ਚੌਂਕੜੇ ਵਿੱਚ ਜਦੋਂ ਅਖੀਰਲਾ ਚੌਂਕੜਾ ਮਾਰਿਆ ਨਾ ਵੀ ਖਾਣਾ ਪੀਣਾ ਕੁਝ ਨਹੀਂ, ਬੇਹੋਸ਼ ਹੋ ਗਿਆ, ਮੁੜ ਕੇ ਤੇਰੀ ਜਾਨ ਨਿਕਲ ਗਈ। ਅਠਾਰਾਂ ਵਾਰ ਤੇਰੇ ਨਾਲ ਇਦਾਂ ਹੋਇਆ। ਐਰਕਾਂ ਉੱਨੀਵੀਂ ਵਾਰ ਸੀ ਜਿੱਦਣ ਤੂੰ ਕਿਹਾ, ਜਿਹੜਾ ਭਾਈ ਗੁਰਦਾਸ ਜੀ ਨੇ ਆਖਿਆ ਭਈ ਜਵਾਰ ਦੇ ਪ੍ਰਸ਼ਾਦੇ, ਸਰੋਂ ਦਾ ਸਾਗ ਤੇ ਲੱਸੀ ਦਾ ਗੜਵਾ ਭਰ ਕੇ ਅੱਗੇ ਰੱਖਿਆ ਤੇ ਆਖਿਆ ਵੀ ਪੀਓ। ਤੇ ਜਦੋਂ ਤੂੰ ਉੱਨੀਵੀਂ ਵਾਰੀ ਆਖਿਆ ਨਾ ਤੂੰ ਰੁੱਠਾ ਮੈਂ ਕਿਹੋ ਨਾ ਸੁਖਾਵੈ, ਹਉ ਵੀ ਮੂੰਹ ਨਾ ਜੁਠਾਲਸਾਂ, ਭਈ ਜੇ ਤੁਸੀਂ ਮੇਰੇ ਨਾਲ ਰੁੱਸ ਗਏ ਹੋ ਤੇ ਮੈਨੂੰ ਵੀ ਕੁਝ ਚੰਗਾ ਨਹੀਂ ਜੇ ਲੱਗਦਾ। ਜਿੱਦਣ ਉੱਨੀਵੀਂ ਵਾਰ ਤੂੰ ਇਸ ਜਨਮ ਵਿੱਚ ਆਖਿਆ ਨਾ ਵੀ ਜੇ ਤੁਸੀਂ ਦਰਸ਼ਨ ਨਾ ਦਿੱਤੇ ਤੇ ਨਾ ਪਾਣੀ ਪੀਊਂਗਾ ਤੇ ਨਾ ਰੋਟੀ ਖਾਊਂਗਾ, ਜਾਨ ਦੇ ਦੂੰਗਾ। ਮਹਾਰਾਜ ਕਹਿੰਦੇ ਫੇਰ ਮੈਂ ਆਇਆ ਵੀ ਹੁਣ ਅਠਾਰਾਂ ਜਨਮ ਤੇ ਅੱਗੇ ਇਹਦੇ ਲੰਘ ਗਏ, ਹੁਣ ਇਹਦਾ ਪ੍ਰਵਾਨ ਕਰ ਲਓ। ਤੇ ਉੱਨੀਵੇਂ ਜਨਮ ਵਿੱਚ ਤੈਨੂੰ ਦਰਸ਼ਨ ਹੋਇਆ ਤੇ ਤੂੰ।